ਸ਼ੁੱਕਰਵਾਰ ਦੀ ਗੱਲ ਹੈ ਜਦੋਂ Tarn Taran ਪੁਲਿਸ ਨੇ ਸਪੈਸ਼ਲ ਟਾਸਕ ਫੋਰਸ ਨੇ ਜਗਦੀਪ ਸਿੰਘ, ਜਿਹੜਾ ਆਪਣੇ ਲੰਮੇ ਕੱਦ ਕਰਕੇ ਮਸ਼ਹੂਰ ਆ, ਜਿਹਦੀ ਹਾਈਟ ਜਿਹੜੀ ਆ ਉਹ ਸੱਤ ਫੁੱਟ ਛੇ ਇੰਚ ਦੇ ਕਰੀਬ ਹੈ, ਜਗਦੀਪ ਸਿੰਘ ਉਹਦਾ ਨਾਮ ਹੈ, punjab police ਦਾ ਉਹ ਸਾਬਕਾ ਮੁਲਾਜ਼ਮ ਹੈ, ਉਹਨੂੰ ਪੰਜ ਸੌ ਗ੍ਰਾਮ Heroin ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਸੀ। ਹੁਣ ਉਹਨੇ ਇਸ ਕੇਸ ਦੇ ਵਿੱਚ ਬੜੇ ਹੈਰਾਨੀਜਨਕ ਜਿਹੜੇ ਖੁਲਾਸੇ ਕੀਤੇ ਆ। ਉਹ ਕਹਿੰਦਾ ਦਰਅਸਲ ਮੇਰੀ ਜਿਹੜੀ ਪਤਨੀ ਆ ਇਹ ਚਿੱਟੇ ਦੀ ਆਦੀ ਆ, ਮੈਂ ਤਾਂ ਇਹਦਾ ਨਸ਼ਾ ਪੂਰਾ ਕਰਨ ਦੇ ਚੱਕਰ 'ਚ ਜਿਹੜਾ ਤਸਕਰ ਬਣ ਗਿਆ। ਇਸ ਚੱਕਰ 'ਚ ਮੇਰੀ punjab police ਦੀ ਜਿਹੜੀ ਇੱਕੀ ਸਾਲ ਦੀ ਸਰਵਿਸ ਹੋ ਗਈ ਸੀ ਉਹ ਨੌਕਰੀ ਛੱਡਣੀ ਪਈ, ਕਿਉਂਕਿ ਤਸਕਰੀ ਦੇ ਵਿੱਚ ਫਿਰ ਪੈਸੇ ਵੀ ਸੋਹਣੇ ਬਣਨ ਲੱਗ ਪਏ। ਹੁਣ ਇਹਦੀ ਜਿਹੜੀ ਵਾਈਫ ਹੈ ਉਹ ਵੈਸੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੈ, ਉੱਥੇ ਉਹਦਾ ਇਲਾਜ ਚੱਲ ਰਿਹਾ। ਪਰ ਬੜੇ ਹੈਰਾਨ ਕਰਨ ਵਾਲੀ ਗੱਲ ਹੈ ਕਿ ਇੱਕ ਸ਼ਖਸ ਜਿਹਨੂੰ ਲੋਕ ਆਪਣਾ ਰੋਲ ਮਾਡਲ ਮੰਨਦੇ ਆ, ਮੁੰਡੇ ਉਹਦਾ ਸਿੱਖੀ ਸਰੂਪ ਦੇਖ ਕੇ, ਉਹਨੂੰ ਬਾਣੇ ਦੇ ਵਿੱਚ ਦੇਖ ਕੇ, ਜਦੋਂ ਗੱਤਕਾ ਖੇਡਦਾ, ਜਦੋਂ ਉਹ ਆਪਣਾ ਪ੍ਰਦਰਸ਼ਨ ਕਰਦਾ, ਬਹੁਤ ਸੋਹਣਾ ਲੱਗਦਾ ਔਰ ਲੋਕੀ ਜਿਹੜੇ ਆ ਜਗਦੀਪ ਨੂੰ ਆਪਣਾ ਰੋਲ ਮਾਡਲ ਮੰਨਦੇ ਆ। ਪਰ ਉਹਦੇ ਘਰ ਦੇ ਵਿੱਚ ਉਹਦੀ ਜਿਹੜੀ ਵਾਈਫ ਆ ਉਹ ਚਿੱਟੇ ਦੀ ਆਦੀ ਹੋ ਗਈ। ਔਰ ਗੱਲ ਇੱਥੇ ਹੀ ਨਹੀਂ ਰੁਕਦੀ, ਇਹਦੇ ਜਿਹੜੇ ਫਾਦਰ ਸੁਖਦੇਵ ਸਿੰਘ ਤੇ ਇਹਦਾ ਭਰਾ ਮਲਕੀਤ ਸਿੰਘ, ਉਹ ਵੀ ਨਸ਼ਾ ਤਸਕਰੀ ਦੇ ਵਿੱਚ ਇਸ ਵੇਲੇ ਸਲਾਖਾਂ ਦੇ ਪਿੱਛੇ ਆ। ਯਾਨੀ ਕਿ ਇਹ ਸਾਰਾ ਜਿਹੜਾ ਪਰਿਵਾਰ ਆ ਇਹ ਇਹੋ ਇਹੋ ਜਿਹੇ ਕੰਮਾਂ ਦੇ ਵਿੱਚ ਜੁੜਿਆ ਹੋਇਆ। ਤੇ ਜਗਦੀਪ ਕੋਲੋਂ ਜਦੋਂ ਨਸ਼ਾ ਫੜਿਆ ਗਿਆ ਸੀਗਾ ਤਾਂ ਬਹੁਤ ਖਬਰਾਂ ਇਹ ਵੀ ਸੀਗੀਆਂ ਕਿ ਹੋ ਸਕਦਾ ਇਹ ਨਸ਼ਾ ਜਗਦੀਪ ਸਿੰਘ ਦਾ ਨਾ ਹੋਵੇ, ਉਹਦੇ ਨਾਲ ਦੋ ਜਣੇ ਹੋਰ ਬੈਠੇ ਸੀ, ਕਿਤੇ ਜਗਦੀਪ ਜਿਹੜਾ ਇਹ ਗਲਤੀ ਨਾਲ ਨਾ ਫਸ ਗਿਆ ਹੋਵੇ, ਇਹਨੂੰ ਨਾ ਪਤਾ ਹੋਵੇ ਕਿ ਇਸ ਗੱਡੀ ਦੇ ਵਿੱਚ ਮੈਂ ਜਿਨ੍ਹਾਂ ਲੋਕਾਂ ਦੇ ਨਾਲ ਬੈਠਾ, ਜਿਨ੍ਹਾਂ ਦੋਸਤਾਂ ਦੇ ਨਾਲ ਬੈਠਾ, ਇਹਦੇ ਵਿੱਚ ਜਿਹੜਾ ਨਸ਼ਾ। ਪਰ ਜਦੋਂ ਇਹਨੇ ਪੁਲਿਸ ਦੇ ਅੱਗੇ ਆਪਣਾ ਜੁਰਮ ਕਬੂਲ ਕੀਤਾ ਔਰ ਸਾਰੀ ਹਾਲ ਬਿਆਨੀ ਕੀਤੀ, ਇਹਨੇ ਕਹਾਣੀ ਸੁਣਾਈ, ਤਾਂ ਬੜਾ ਅਚੰਭਾ ਹੋਇਆ ਕਿ ਇਹਦੀ ਆਪਣੀ ਪਤਨੀ ਜਿਹੜੀ ਆ ਉਹ ਨਸ਼ੇ ਦੀ ਆਦੀ ਹੈ ਔਰ ਲੋਕ ਜਿਹੜੇ ਇਹਨੂੰ ਆਪਣਾ ਰੋਲ ਮਾਡਲ ਮੰਨਦੇ ਆ, ਯਾਨੀ ਕਿ ਇਹ ਆਪਣਾ ਪ੍ਰਭਾਵ ਆਪਣੇ ਘਰ ਦੇ ਵਿੱਚ ਹੀ ਪਾ ਨਹੀਂ ਸਕਿਆ। ਲੋਕ ਤਾਂ ਇਹਦਾ ਲੰਮੇ ਕੱਦ ਹੋਣ ਕਰਕੇ, ਇਹਦਾ ਸਿੱਖੀ ਸਰੂਪ ਦੇਖ ਕੇ, ਇਹਨੂੰ ਬਾਣੇ ਦੇ ਵਿੱਚ ਦੇਖ ਕੇ, ਜਦੋਂ ਇਹ ਗੱਤਕਾ ਖੇਡਦਾ ਬਹੁਤ ਸੋਹਣਾ ਲੱਗਦਾ, ਮੁੰਡੇ ਇਹ ਤੋਂ ਪ੍ਰਭਾਵਿਤ ਹੁੰਦੇ ਆ। ਪਰ ਇਹਦੀ ਜਿਹੜੀ ਆਪਣੀ ਵਾਈਫ ਆ ਉਹ ਜਿਹੜੀ ਆ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਔਰ ਉਹ ਆਦੀ ਇੰਨੀ ਹੋ ਚੁੱਕੀ ਆ ਕਿ ਹੁਣ ਉਹਨੂੰ ਜਿਹੜਾ ਕਿਸੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਇਆ ਹੋਇਆ, ਜਿੱਥੇ ਹੁਣ ਉਹਦਾ ਇਲਾਜ ਚੱਲ ਰਿਹਾ। ਨਸ਼ਾ ਜਿਹੜਾ ਇਹਨੇ ਬਹੁਤ ਬੁਰੇ ਤਰੀਕੇ ਨਾਲ ਜਿਹੜੇ ਪੈਰ ਆ ਉਹ ਆਪਣੇ ਪਸਾਰ ਲਏ ਆ। ਹਾਲੇ ਦੇ ਹਾਲ ਹੀ ਦੇ ਵਿੱਚ ਇੱਕ ਰਿਪੋਰਟ ਆਈ ਸੀ ਐਨ ਸੀ ਆਰ ਬੀ ਦੀ, ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀ, ਕਿ ਬਹੁਤੀਆਂ ਜਨਾਨੀਆਂ ਜਿਹੜੀਆਂ ਉਹ ਨਸ਼ੇ ਦੇ ਵਿੱਚ ਇਸ ਕਰਕੇ ਆਉਂਦੀਆਂ ਕਿ ਉਹਨਾਂ ਦੇ ਜਿਹੜੇ ਘਰ ਵਾਲੇ ਆ ਉਹ ਨਸ਼ਾ ਕਰਦੇ ਆ। ਉਹਨਾਂ ਨੂੰ ਆਪਣੇ ਘਰ ਵਾਲੇ ਦੇ ਨਸ਼ੇ ਦੀ ਪੂਰਤੀ ਵਾਸਤੇ ਜਾਂ ਤਾਂ ਨਸ਼ਾ ਤਸਕਰੀ ਕਰਨੀ ਪੈਂਦੀ ਆ ਜਾਂ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਨਸ਼ਾ ਲਿਆ ਕੇ ਦੇਣਾ ਪੈਂਦਾ। ਪਰ ਜਗਦੀਪ ਵਾਲੇ ਕੇਸ 'ਚ ਤਾਂ ਜਿਹੜਾ ਮੈਟਰ ਹੀ ਉਲਟਾ ਹੋ ਗਿਆ ਕਿ ਇਹ ਨਸ਼ਾ ਤਸਕਰ ਕਹਿੰਦਾ ਮੈਂ ਤਾਂ ਬਣਿਆ ਕਿਉਂਕਿ ਮੇਰੀ ਵਾਈਫ ਜਿਹੜੀ ਆ ਇਹ ਨਸ਼ੇ ਦੀ ਆਦੀ ਸੀ।
ਨਸ਼ੇ ਦੀ ਆਦੀ ਹੋਣ ਕਰਕੇ ਇਹਦੀ punjab police ਦੀ ਕਹਿੰਦਾ ਮੈਨੂੰ ਸਰਵਿਸ ਵੀ ਛੱਡਣੀ ਪਈ, ਕਿਉਂਕਿ ਜਦੋਂ ਮੈਂ ਇਹਦੇ ਕਰਕੇ ਨਸ਼ਾ ਲਿਆਉਣ ਲੱਗਾ, ਵੇਚਣ ਲੱਗਾ, ਤਾਂ ਮੈਨੂੰ ਜ਼ਿਆਦਾ ਜ਼ਿਆਦਾ ਮੁਨਾਫਾ ਹੋਇਆ। ਇਹਨੇ ਇਹ ਵੀ ਦੱਸਿਆ ਕਿ ਮੈਨੂੰ ਮੁਨਾਫਾ ਜ਼ਿਆਦਾ ਹੋਇਆ, ਇਸ ਕਰਕੇ ਫਿਰ ਮੈਂ ਜੌਬ ਹੀ ਛੱਡ ਦਿੱਤੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, punjab police ਦੀ ਨੌਕਰੀ ਕੋਈ ਗੱਲ ਨਹੀਂ, ਆ ਨਸ਼ਾ ਤਸਕਰੀ ਦੇ ਵਿੱਚ ਪੈਸੇ ਜ਼ਿਆਦਾ ਬਣਦੇ ਆ। ਫੇਰ ਇਹਨੇ ਆਪਣੇ ਖੁਲਾਸਿਆਂ ਦੇ ਵਿੱਚ ਦੋ ਪਾਕਿਸਤਾਨੀ ਜਿਹੜੇ ਸਮਗਲਰ ਆ ਉਹਨਾਂ ਦਾ ਜ਼ਿਕਰ ਵੀ ਕੀਤਾ ਕਿ ਮੈਂ ਉਹਨਾਂ ਦੇ ਸੰਪਰਕ 'ਚ ਆ, ਉਹ ਡਰੋਨ ਰਾਹੀਂ ਜਿਹੜਾ ਵਾ ਉਹ ਪਾਰੋਂ ਮੈਨੂੰ ਨਸ਼ਾ ਸੁੱਟ ਦਿੰਦੇ ਆ, ਉੱਥੋਂ ਨਸ਼ਾ ਮੈਂ ਚੁੱਕ ਲੈਣਾ ਤੇ ਅਗਾਂਹ ਵੇਚ ਦੇਣਾ ਔਰ ਥੋੜਾ ਬਹੁਤਾ ਆਪਣੀ ਵਾਈਫ ਨੂੰ ਵੀ ਦਿੰਦਾ। ਔਰ ਇਹਦਾ ਜਿਹੜਾ ਫਾਦਰ ਤੇ ਇਹਦਾ ਜਿਹੜਾ ਬ੍ਰਦਰ ਆ ਉਹ ਆਲਰੇਡੀ ਨਸ਼ਾ ਤਸਕਰੀ ਕੇਸਾਂ ਦੇ ਵਿੱਚ ਜਿਹੜਾ ਜੇਲ੍ਹ ਕੱਟ ਰਹੇ ਆ। ਇਹ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਕਿ ਇੱਕ ਬੰਦਾ ਜਿਹੜਾ ਰੋਲ ਮਾਡਲ ਆ, ਪਰ ਉਹਦੀ ਆਪਣੀ ਵਾਈਫ ਜਿਹੜੀ ਆ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈ। ਖੈਰ, ਇੱਥੇ ਇਹਦਾ ਪੁਲਿਸ ਨੇ ਹੋਰ ਰਿਮਾਂਡ ਲਿਆ, ਇਹਦੇ ਤੋਂ ਹੋਰ ਖੁਲਾਸੇ ਹੋਣਗੇ ਕਿ ਪਾਕਿਸਤਾਨ ਤੋਂ ਹੋਰ ਕਿਹੜੇ ਸਮਗਲਰ ਨੇ, ਇਹ ਕਿਹਨਾਂ ਕਿਹਨਾਂ ਨੂੰ ਅੱਗੇ ਨਸ਼ਾ ਦਿੰਦਾ, ਇਹ ਨਸ਼ਾ ਅਗਾਂਹ ਕਿੱਥੇ ਕਿੱਥੇ ਪਹੁੰਚਦਾ, ਕਿਉਂਕਿ ਬਾਰਡਰ ਏਰੀਆਜ਼ ਦੇ ਵਿੱਚੋਂ ਖਾਸ ਕਰਕੇ ਜਿੱਦਾਂ ਇਹ ਜ਼ਿਲ੍ਹੇ Tarn Taran ਦੇ ਨਾਲ ਸੰਬੰਧਿਤ ਹੈ, ਉੱਥੋਂ ਬਹੁਤ ਸਾਰੀਆਂ ਖਬਰਾਂ ਰੋਜ਼ਾਨਾ ਆਉਂਦੀਆਂ ਕਿ ਡਰੋਨ ਰਾਹੀਂ ਜੀ ਪੰਜ ਕਿਲੋ Heroin ਆ ਗਈ, ਡਰੋਨ ਰਾਹੀਂ ਅਸਲਾ ਆ ਗਿਆ, ਡਰੋਨ ਰਾਹੀਂ ਦੋ ਕਿਲੋ Heroin ਆ ਗਈ। ਹੁਣ ਇਸ ਕੇਸ ਦੇ ਵਿੱਚ ਜਿੱਥੇ ਤਸਕਰੀ ਕਬੂਲ ਕਰਦਾ ਕਿ ਮੈਂ ਆਪਣੀ ਵਾਈਫ ਦਾ ਨਸ਼ਾ ਪੂਰਤੀ ਖਾਤਰ ਜਿਹੜਾ ਤਸਕਰ ਬਣ ਗਿਆ, ਇਹ ਹੋਰ ਵੀ ਕਈ ਖੁਲਾਸੇ ਕਰੇਗਾ ਜਿਹੜੇ ਪੁਲਿਸ ਲਈ ਇਹਨਾਂ ਤਸਕਰਾਂ ਨੂੰ ਫੜਨ ਦੇ ਵਿੱਚ, ਇਹਨਾਂ ਸਮਗਲਰਸ ਨੂੰ ਫੜਨ ਦੇ ਵਿੱਚ ਕਾਮਯਾਬ ਜਾਂ ਉਹਨਾਂ ਦੀ ਮਦਦਗਾਰ ਸਿੱਧ ਹੋਣਗੇ।
Subscribe to One India channel and never miss an update.